ਇਦੇ ਵਿੱਚ ਮੇਨ ਜਿਹੜਾ ਹੈਗਾ ਜੀ ਸਾਡੇ ਡੀਏਜੀ ਰਾਕੇਸ਼ ਕੌਸ਼ਲ ਡੀਏਜੀ ਬਾਰਡਰ ਨੇ ਤੇ ਐਸਐਸਪੀ ਸੀ ਹਰੀਸ਼ ਦੇਮਾ ਇਹਨਾਂ ਦੀਆਂ ਜਿਹੜੀਆਂ ਹਦਾਇਤਾਂ ਦੇ ਮਤਲਬ ਜਿਹੜੀ ਚੋਰੀ ਦੀ ਵਾਰਦਾਤ ਹੈ ਹੋਸ਼ਿਆਰ ਚੋਰੀਆਂ ਸੀ ਉਹਦੇ ਵਿੱਚ ਕਾਫੀ ਜਿਹੜੀ ਹੈਗੀ ਹੈ ਟੀਮਾਂ ਬਣਾਈਆਂ ਗਈਆਂ ਸੀ ਇਸ ਲਾਈਨ ਨੂੰ ਲੈ ਕੇ ਪ੍ਰੋਪਰ ਜਿਹੜੀ ਹੈਗੀ ਹੈ ਨਾਕਾਬੰਦੀ ਤੇ ਹੋਰ ਪਟੋਲਿੰਗ ਵਧਾਈ ਗਈ ਸੀ ਸੋ ਇਸੇ ਦੜੀ ਦੇ ਤਹਿਤ ਮੇਟੀ 9 4 24 9 ਅਪ੍ਰੈਲ ਨੂੰ ਨਾਕਾ ਬੰਦੀ ਦੇ ਦੌਰਾਨ ਕਰਨ ਉਰਫ ਮੋਟਾ ਤੇ ਐਮੈਨੂਅਲ ਮਸੀ ਇਹ ਦੋ ਬੰਦੇ ਨੂੰ ਗ੍ਰਿਫਤਾਰ ਕੀਤਾ ਸੀ ਇਹਨਾਂ ਕੋਲ ਦੋ ਚੋਰੀ ਦੇ ਮੋਬਾਈਲ ਬਰਾਮਦ ਹੋਏ ਸੀ ਸੋ ਇਹਨਾਂ ਦੀ ਪੁਸ਼ਗਿਸ਼ ਤੇ ਫਰਦਰ ਰਕੇ ਨੋ ਮੋਬਾਈਲ ਹੋਰ ਬਰਾਮਦ ਹੋਏ ਨੇ ਇੱਕ ਚੀਨੀ ਸੋਨਾ ਸੋ ਥਾਣਾ ਤਾਰੀਅਲ ਵਿਖੇ ਮਕਰਮਾ ਦਰਜ ਕੀਤਾ ਤੇ ਉਸ ਨਾਲ ਹੀ 411 ਚੀਨ ਦੇ ਖਲਾ ਮਕਰਮਾ ਦਰਜ ਕੀਤਾ ਸੋ ਫਰਦਰ ਐਸ ਐਚਓ ਤਾਰੀਵਾਲ ਨੇ ਬੜੀ ਮਿਹਨਤ ਨਾਲ ਕਰਕੇ ਇਹ ਬੰਦੇ ਅਰੈਸਟ ਕੀਤੇ ਨੇ ਇਸੇ ਦੜੀ ਦੇ ਤਹਿਤ ਅਗੇ ਥਾਣਾ ਸਿਟੀ ਗਰਦਾਸਪੁਰੇ ਰੀ ਵਿੱਚ 13 14 ਦੀ ਦਰਮਿਆਨੀ ਰਾਤ ਨੂੰ ਮੋਬਾਈਲ ਦੀ ਦੁਕਾਨ ਤੋਂ ਚੋਰੀ ਹੋਈ ਸੀ ਸੋ ਇਹਦੇ ਵਿੱਚ ਦੋ ਬੰਦੇ ਫਿਗਰ ਹੋਏ ਸੀ ਅਨਨੋਨ ਬੰਦਾ ਜਿਹੜੀ ਅਸੀਂ ਰਾਤ ਨੂੰ ਦੁਆਰ ਨਾਲ ਪਲਕਾਲੀ ਪਲਾਟ ਚ ਦੁਆਰ ਤੋੜ ਕੇ ਹੋਲ ਕਰਕੇ ਵਿੱਚੋਂ ਕਰੀਬ 25 30 ਦੇ ਕਰੀਬ ਮੋਬਾਈਲ ਜਿਹੜੇ ਹੈਗੇ ਸੀ ਅਪਰੋਕਸੀਮੇਟਲੀ ਮਤਲਬ ਗੁੰਿੰਦੀ ਨਹੀਂ ਸੀ ਲੇਕਿਨ ਇਹਨੇ ਫਿਕਰ ਹੋਈ ਹੈ ਉਹ ਮੋਬਾਈਲ ਚੋਰੀ ਹੋਏ ਸੀ ਸੋ ਇਹਦੇ ਵਿੱਚ ਐਸ ਐਚ ਓ ਸਦਰ ਗੁਰਦਾਸਪੁਰ ਐਸ ਐਚ ਓ ਟਿਬਰ ਡੀ ਐਸ ਪੀ ਸਿਟੀ ਸ੍ਰੀ ਮੋਨ ਸਿੰਘ ਇਹਨਾਂ ਨੇ ਵਧੀਆ ਮਿਹਨਤ ਕਰਕੇ ਆਪਣੀ ਟੈਕਨੀਕਲ ਟੀਮਾਂ ਨਾਲ ਲਾ ਕੇ ਸੋ ਸ਼ਾਮ ਦੇ ਤੱਕ ਇਹਨਾਂ ਨੇ ਮਤਲਬ ਸ਼ਾਮ ਤੱਕ ਜਿਹੜੀ ਨੈਕਸਟ 24 ਘੰਟੇ ਦੇ ਵਿੱਚ ਵੀ ਜਿਹੜੀ ਚੋਰੀ ਹੈ ਵਾਰਦਾ ਟੈਸਟ ਕਰ ਲਈ ਸੀ ਇਹਦੇ ਵਿੱਚ ਦੋ ਬੰਦੇ ਫਿਕਰ ਹੋਏ ਸੀ ਬਸ ਜਦੋਂ ਬੰਦੇ ਟੈਕਨੀਕਲ ਦੇ ਆਧਾਰ ਤੇ ਇਹਦੇ ਵਿੱਚ ਮਨਜੀਤ ਸਿੰਘ ਮੈਂ ਸੋਰੀ ਮਨਜੀਤ ਸਿੰਘ ਅਮਨਦੀਪ ਸਿੰਘ ਤੇ ਕਮਲ ਦੋ ਬੰਦੇ ਅਰੈਸਟ ਹੋਏ ਸੀ ਜਿਹੜਾ ਅਮਨਦੀਪ ਸਿੰਘ ਹੈ ਇਹਦਾ ਭਰਾ ਇੱਕ ਮਨਜੀਤ ਸਿੰਘ ਜਿਹੜਾ ਹੈ ਨਹੀਂ ਪੁਛ ਕੇ ਚਾਇਆ ਵੀ ਇਹ ਦੋਸਕੇ ਭਰਾ ਨੇ ਅਮਨਦੀਪ ਸਿੰਘ ਤੇ ਮਨਜੀਤ ਸਿੰਘ ਸੋ ਅਮਨਦੀਪ ਸਿੰਘ ਜਿਹੜਾ ਹੈਗਾ ਇਹ ਮਨਜੀਤ ਦਾ ਭਰਾ ਹੈ ਖਰੀਦ ਤੇ ਰਹੇ ਰਹੇ ਸੀ ਉਹ ਮਕਾਨ ਲੈ ਕੇ ਤੇ ਕਮਲ ਜਿਹੜਾ ਹੈਗਾ ਨਾਲ ਜਿਹੜੀ ਚੋਰੀ ਵਿੱਚ ਵਾਰਦਾਤ ਤੇ ਸ਼ਾਮਲ ਸੀ ਇਹ ਚ ਸੋ ਇਹਨਾਂ ਨੇ ਤਕਰੀਬਨ 14 ਮੋਬਾਈਲ ਇਹਨਾਂ ਕੋਲ ਬਰਾਮਦ ਹੋ ਗਈ ਸੀ ਮੌਕੇ ਤੋਂ ਦੋ ਬੰਦੇ ਕੋਲ ਸੁੱਤੇ ਜਿਹੜਾ ਮਨਜੀਤ ਹੈ ਉਹ ਬੋਕੇ ਤੋਂ ਫਰਾਰ ਸੀ ਲੇਕਿਨ ਇਹਨਾਂ ਦੀ ਪੁਸ਼ਗੀਸ਼ ਤੇ ਫਰਦਰ ਜਿਹੜਾ ਮਨਜੀਤ ਨੂੰ ਅਰੈਸਟ ਕਰ ਲਿਆ ਬਾਕੀ ਦੇ ਜਿਹੜੇ 11 ਮੋਬਾਈਲ ਨੇ ਉਹ ਵੀ ਅਸੀਂ ਬਰਾਮਦ ਕਰ ਲਏ ਸਰ ਇਹਨਾਂ ਨਾਲ ਵਿੱਚ ਜਿਹੜੀਆਂ ਹੋਰ ਵੀ ਚੋਰੀਆਂ ਹੋ ਰਹੀਆਂ ਉਹਨਾਂ ਵਿੱਚ ਵੀ ਇਨਵੋਲਵ ਹੋ ਸਕਦੇ ਜਿੱਦਾਂ ਇੱਕ ਦੁਕਾਨ ਹੋਰ ਥੋੜੀ ਸੀ ਇਹਨਾਂ ਨੇ ਬਾਕੀ ਅਸੀਂ ਕਰ ਰਹੇ ਹਾਂ ਫਰਦਰ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਪੜਤਾਲ ਕਰ ਰਹੇ ਹਾਂ ਵੀ ਜੇ ਇਹਨਾਂ ਦਾ ਕੋਈ ਰੋਲ ਸਾਹਮਣੇ ਆਇਆ ਲੇਕਿਨ ਇਸ ਐਂਗਲ ਤੇ ਵੀ ਅਸੀਂ ਪ੍ਰੋਪਰ ਇਹਨਾਂ ਨੂੰ ਅਸੀਂ ਕਾਫੀ ਟਰਬੂਸ਼ਨ ਕੀਤੀ ਹੈ ਲੇਕਿਨ ਹੋਰ ਵੀ ਅਸੀਂ ਜੇ ਕੋਈ ਗੱਲ ਸਾਹਮਣੇ ਹੈ ਤਾਂ ਤੁਹਾਨੂੰ ਅਸੀਂ ਦੱਸਾਂਗੇ ਕੁਝ ਈ ਘੰਟਿਆਂ ਦੇ ਵਿੱਚ ਸਰ ਜਿਹੜੀ ਇਹ ਜਿਹੜੀ ਚੋਰੀ ਜਿਹੜੀ ਐ ਟ੍ਰੇਨ ਕੀਤੀ ਗਈ ਆ ਜਿਹੜੇ ਪੱਖਾਂ ਤੋਂ ਸਰ ਇਹਨਾਂ ਨੂੰ ਫੜਿਆ ਗਿਆ ਜਿਹੜੀ ਕਾਬੂ ਆਏ ਨੇ ਬੜੀ ਦੇਖੋ ਅੱਜਕੱਲ ਬੜਾ ਜਿਹੜਾ ਐਡਵਾਂਸ ਟੈਕਨੋਲੋਜੀ ਆ ਸੀਸੀਟੀਵੀ ਫੁਟੇਜ ਅਸੀਂ ਪ੍ਰੋਪਰ ਜਿਹੜੀ ਜੁਵਾਰਦਾ ਤੋਂ ਬਾਅਦ ਅਸੀਂ ਡੇ ਆਫ ਸੀਨ ਆਫ ਕਰਾਇਮ ਤੋਂ ਜਿਹੜਾ ਹੈਗਾ ਅਸੀਂ ਸ਼ੁਰੂਆਤ ਕੀਤੀ ਸੀ ਲੇਕਿਨ ਬੜੇ ਸਾਜ਼ਿਗਰ ਸਦ ਹੋਏ ਨੇ ਸਿਸਟੀਮ ਕੈਮਰੇ ਦੀ ਜਿਹੜੀ 4 ਮਹੀਨੇ ਤੋਂ ਲਵਾਦੇ ਸਰ ਇਹਨਾਂ ਤੋਂ ਪਹਿਲਾਂ ਵੀ ਮਾਮਲੇ ਦਰਜ ਨਹੀਂ ਇਹ ਨਹੀਂ ਅਸੀਂ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹੇ ਪੜਤਾਲ ਕਰ ਰਹੇ ਹਾਂ ਨਾ ਰਿਕਾਰਡ ਚੈੱਕ ਕਰ ਰਹੇ ਹਾਂ ਜੀ ਸਰ ਜਿਹੜੇ ਲੋਕ ਬਿਨਾਂ ਪੁਲਿਸ ਨੂੰ ਇਨਫੋਰਮੇਸ਼ਨ ਦੇਣ ਦੇ ਜਿਹੜੇ ਇ tanto ਪਰਵਾਹੀ ਰੱਖ ਰਹੇ ਜਿਹੜੇ ਆ ਜਿਹੜੇ ਆ ਕ੍ਰਾਈਮ ਨਾ ਕਰਦੇ ਪਏ ਆ ਤੇ ਉਹਨਾਂ ਨੂੰ ਤੁਸੀਂ ਕੀ ਜਾਣਨਾ ਚਾਹੁੰਦੇ ਹੋ ਤਾਂ ਜਾ ਦੁਬਾਰਾ ਇਸ ਤਰ੍ਹਾਂ ਨਾ ਕੋਈ ਕੰਮ ਨਾ ਹੋ ਸਕੀਏ ਹਾਂ ਬਿਲਕੁਲ ਜਿਹੜੇ ਬੰਦੇ ਕਿਰਾਏਦਾਰ ਨੇ ਅਸੀਂ ਇਹ ਵੀ ਵਾਕੀ ਫਿਰ ਦੁਬਾਰਾ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਕੋਈ ਵੀ ਤੁਹਾਨੂੰ ਕਿਰਾਏਦਾਰ ਲ ਤਾਂ ਪ੍ਰੋਪਰ ਉਸ ਕਨਸਰਨ ਵਿਦਨ ਡਿਸਟ੍ਰਿਕਟ ਦੇ ਆਊਟ ਆਫ ਡਿਸਟ੍ਰਿਕਟ ਜਾਂ ਆਊਟ ਆਫ ਸਟੇਟ ਦੀ ਪ੍ਰੋਪਰ ਵੈਰੀਫਿਕੇਸ਼ਨ ਕਰਾਓ ਸਰ ਇਹ ਪ੍ਰਵਾਸੀ ਹੈ ਪੰਜਾਬੀ ਜੀ ਇਹ ਪੰਜਾਬੀ ਸੀ ਇਹ ਕਿੱਥੋਂ ਦੇ ਵਾਸੀ ਸੀ ਇਹ ਨਾਲ ਹੀ ਇਸ ਇਲਾਕੇ ਦੇ ਰਹਿਣ ਵਾਲੇ ਨੇ ਦਿਨਾਂ ਰੰਗ ਸਾਈਡ ਦੇ ਰਹਿਣ ਵਾਲੇ ਨੇ ਕਿ ਲੱਗਦਾ ਕਿ ਪੁਲਿਸ ਡਿਪਲੋਏ ਹੋਣ ਦੇ ਬਾਵਜੂਦ ਵੀ ਜਿਹੜੀਆਂ ਚੋਰੀਆਂ ਵਾਧੀਆਂ ਨੇ ਤੇ 30 ਸਾਲ ਨਹੀਂ ਐਸੀ ਗੱਲ ਨਹੀਂ ਸਾਡੀਆਂ ਜਿਹੜੀਆਂ ਪੁਲਿਸ ਪਾਰਟੀਆਂ ਨੇ ਜੇ ਪਟੋਲਿੰਗ ਨੇ ਪ੍ਰੋਪਰ ਹੋ ਰਹੀ ਹੈ ਲੇਕਿਨ ਫਿਰ ਵੀ ਯਾਨੀ ਕਿ ਥੋੜਾ ਜਿਹਾ ਫੋਰਸ ਨੂੰ ਕਈ ਵਾਰਾਂ ਇਹਦੇ ਡਰਾਂ ਨੂੰ ਹੋਰ ਡਿਊਟੀ ਪੈ ਜਾਂਦੀ ਹੈ ਵਿੱਚ ਫੋਰਸ ਲਗਾਤਾਰ ਹਰ ਟਾਈਮ ਲੇਕਿਨ ਫਿਰ ਵੀ ਇਹ ਚੀਜ਼ ਨੂੰ ਅਸੀਂ ਟੈਸਟ ਕਰੀ ਜਾ ਰਹੇ ਹਾਂ ਸਾਡੇ ਵੀ ਲਗਾਤਾਰ ਜਿਹੜੇ ਇਹ ਜਿਹੜੇ ਲੋਕ ਕਰਾਈ ਤੇ ਜਾ ਕੇ ਤੇ ਜਿਹੜੇ ਦੂਜੇ ਪਾਸੇ ਜਾ ਕੇ ਜਦੋਂ ਅੰਜਾਮ ਦਿੰਦੇ ਆ ਤਾਂ ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਇੱਕ ਚਾਂਸਾ ਦਿੰਦੀ ਹੈ ਕਿ ਫਿਰ ਵੀ ਥੋੜੇ ਜਾਂਦੇ ਆ ਕੋਈ ਇਹ ਬਾਕੀ ਜੋ ਕ੍ਰਿਮੀਨਲ ਦਾ ਕੰਮ ਆਪਣਾ ਮਾਈਂਡ ਅਪਲਾਈ ਕਰਨਾ ਲੇਕਿਨ ਜੋ ਸਾਡਾ ਸਾਡਾ ਜੋ ਕੰਮ ਡਿਟੈਕਸ਼ਨ ਕਰਨਾ ਸੋ ਉਹਨਾਂ ਨੂੰ ਅਸੀਂ ਬ੍ਰੇਕ ਕਰਨਾ ਕੀ ਸਾਡਾ ਆਪਣਾ ਲੱਗ ਗਿਆ ਅੱਜ ਕਿੰਨੀਆਂ ਟੋਪਲ ਫੜੇ ਗਏ ਯਾਰ ਕਿੰਨੀਆਂ ਚੋਰੀਆਂ ਹੋਏ ਮਤਲਬ ਕਿ ਰੇਸ ਹੋਈਆਂ ਇਹ ਮੇਨ ਜਿਹੜੀ ਚੋਰੀ ਆ ਤੇ ਦਸਰਿਆਂ ਤਾਂ ਇਹ ਚੋਰੀ ਦੀ ਮੇਨ ਚੋਰੀ ਆ ਨਰਮਦ ਹੋਈ ਹੈ ਲੇਕਿਨ ਬਾਕੀ ਜਿਹੜੀ ਪਹਿਲੀ ਚੋਰੀ ਉਹ ਵੀ ਅਸੀਂ ਕਰ ਰਹੇ ਹਾਂ ਉਸ ਉਸ ਵਕਤ ਕਰ ਰਹੇ ਹਾਂ ਉਹ ਜਲਦੀ ਟੈਸਟ ਕਰ ਲਾਂਗੇ ਠੀਕ ਹੈ ਸੋ